11 ਨਵੰਬਰ 2025 ਨੂੰ ਵੋਟਾਂ ਪੈਣਗੀਆਂ।
ਪੰਜ ਜਿਹੜੀਆਂ ਪਾਰਟੀਆਂ ਉਹ ਇਸ ਸਮੇਂ ਤਰਨ ਤਾਰਨ ਦੇ ਵਿੱਚ ਆਪਣਾ ਜ਼ੋਰ ਅਜ਼ਮਾਇਸ਼ ਕਰਨਗੀਆਂ।
ਆਮ ਆਦਮੀ ਪਾਰਟੀ ਦੇ ਲਈ ਇਹ ਵੀ ਕਹਿ ਸਕਦੇ ਹਾਂ ਕਿ ਇਹ ਸੀਟ ਮੁੱਛ ਦਾ ਸਵਾਲ ਹੈ, ਉਹਨਾਂ ਦੇ ਲਈ ਜਿੱਤਣਾ ਤੇ ਉਹਨਾਂ ਨੇ ਆਪਣਾ ਜ਼ੋਰ ਪੂਰਾ ਲਾਣਾ ਹੈ ਕਿ ਅਸੀਂ ਸੰਦੀਪ ਸੰਨੀ ਨੂੰ ਹੀ ਚੋਣਾਂ ਲੜਵਾਈਏ, ਪਰ ਉਹਨੇ ਕਿਹਾ ਕਿ ਮੈਂ ਜੇਲ੍ਹ ਦੇ ਵਿੱਚ ਬੈਠਾ ਲੋਕਾਂ ਦੀ ਸੇਵਾ ਨਹੀਂ ਕਰ ਪਾਊਂਗਾ, ਮੇਰੇ ਭਰਾ ਨੂੰ ਚੋਣ ਮੈਦਾਨ 'ਚ ਉਤਾਰੋ।
ਸੀਐਮ ਭਗਵੰਤ ਮਾਨ ਨੇ ਸ਼ੁੱਕਰਵਾਰ ਨੂੰ ਹੀ ਉਸ ਨੂੰ ਜੁਆਇਨ ਕਰਾ ਕੇ ਉਸ ਨੂੰ ਟਿਕਟ ਅਨਾਉਂਸ ਕਰ ਦਿੱਤੀ।
ਬਿਲਕੁਲ।
ਇਸ ਸਮੇਂ ਨਾ ਬੜਾ ਖਿਚੜੀ ਬਣੀ ਹੋਈ ਹੈ, ਕੋਈ ਨਹੀਂ ਕੁਝ ਕਹਿ ਸਕਦਾ ਵੀ ਕਿਹੜਾ ਕਿੱਥੋਂ ਹੈ, ਕਿਉਂਕਿ ਪਹਿਲਾਂ ਹੁੰਦੀਆਂ ਸੀਗੀਆਂ।
ਬਿਲਕੁਲ। ਬਿਲਕੁਲ।
ਜਿਹੜੀ ਪਾਰਟੀ ਇਸ ਦੇ ਵਿੱਚ ਜਿੱਤੇਗੀ, ਹੋ ਸਕਦਾ ਕਿ 2027 ਦੇ ਵਿੱਚ ਉਹ ਆਪਣੀ ਸਰਕਾਰ ਬਣਾਉਣ ਦੇ ਕਾਮਯਾਬ ਹੋਵੇ।
ਕਿਵੇਂ ਤਿਆਰੀਆਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਕੀ ਕੀ ਵਾਅਦੇ ਹੋ ਸਕਦੇ ਨੇ ਲੋਕਾਂ ਦੇ ਨਾਲ ਤਰਨ ਤਾਰਨ ਦੇ?
ਤਰਨ ਤਾਰਨ ਦੀ ਅਗਰ ਮੁਕਾਬਲਾ ਦੋ ਤਰਫਾ ਨਹੀਂ, ਤਿੰਨ ਤਰਫਾ ਨਹੀਂ, ਚਾਰ ਤਰਫਾ ਨਹੀਂ, ਪੰਜ ਤਰਫਾ ਮੁਕਾਬਲਾ ਹੋ ਗਿਆ।
ਪੰਜ ਤਰਫਾ ਮੁਕਾਬਲਾ ਹੈ।
ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਈ ਇਹੋ ਜਿਹੇ ਵਾਅਦੇ ਕੀਤੇ ਸੀ ਜਿਹੜੇ ਇੱਕ ਕਰਕੇ ਉਹਨਾਂ ਨੇ ਪੂਰੇ ਕੀਤੇ ਆ।
ਬਿਲਕੁਲ।
ਸਿਰਫ ਇੱਕ ਵਾਅਦਾ ਮੈਨੂੰ ਲੱਗਦਾ ਉਹਨਾਂ ਦਾ ਰਹਿ ਗਿਆ। ਅਕਾਲੀ ਦਲ ਇੱਕ ਪਹਿਲਾਂ ਇੱਕ ਸੀ, ਹੁਣ ਦੋ ਦੋ ਹੋ ਗਏ। ਸੋ ਰਾਹ ਕਿਸੇ ਦੀ ਵੀ ਸੌਖੀ ਨਹੀਂ ਹੈ।
ਘਰ ਜਿਹੜੇ ਬਣਵਾ ਦੇਣ, ਲੋਕਾਂ ਦੇ ਹੱਥ ਫੜਨ ਕਿ ਜਿਹੜੇ ਲੋਕ ਕਾਫੀ ਜ਼ਿਆਦਾ ਹੜ੍ਹਾਂ ਦੀ ਮਾਰ ਜਿਨ੍ਹਾਂ ਨੂੰ ਵੱਜੀ, ਅਜਿਹਾ ਕੁਝ ਹੋ ਸਕਦਾ।
ਅਗਰ ਤੁਸੀਂ ਕੋਈ ਦੂਜਾ ਵੀ ਬੰਦਾ ਚੁਣ ਲੈਂਦੇ ਹੋ, ਉਹ ਸਰਕਾਰ ਦੇ ਵਿੱਚ ਨਹੀਂ ਹੈ, ਪਰ ਤੁਹਾਡੇ ਕੰਮ ਉਵੇਂ ਦੇ ਉਵੇਂ ਪੈਂਡਿੰਗ ਰਹਿ ਜਾਣਗੇ।
ਤਰਨ ਤਾਰਨ ਜ਼ਿਮਨੀ ਚੋਣਾਂ ਨੂੰ ਲੈ ਕੇ ਐਲਾਨ ਹੋ ਗਿਆ ਹੈ। 11 ਨਵੰਬਰ 2025 ਨੂੰ ਵੋਟਾਂ ਪੈਣਗੀਆਂ। 14 ਨਵੰਬਰ 2025 ਨੂੰ ਨਤੀਜੇ ਜੋ ਨੇ ਉਹ ਸਭ ਦੇ ਸਾਹਮਣੇ ਹੋਣਗੇ ਕਿ ਕੌਣ ਜਿੱਤਿਆ ਤੇ ਕੌਣ ਹਾਰਿਆ, ਕਿਹੜੀ ਪਾਰਟੀ ਜਿੱਤੀ ਤੇ ਕਿਹੜੀ ਪਾਰਟੀਆਂ ਜਿਹੜੀਆਂ ਉਹ ਹਾਰ ਗਈਆਂ। ਤਾਂ ਇਸ ਸਮੇਂ ਸਾਡੇ ਨਾਲ ਸਟੂਡੀਓ ਦੇ ਵਿੱਚ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਨਗੇ ਤਰਨ ਤਾਰਨ ਜ਼ਿਮਨੀ ਚੋਣਾਂ ਨੂੰ ਲੈ ਕੇ। ਤਾਂ ਕਿਵੇਂ ਦੇਖਦੇ ਹੋ ਡਾਕਟਰ, ਸਤਿ ਸ਼੍ਰੀ ਅਕਾਲ ਸਰ, ਤਾਂ ਕਿਵੇਂ ਦੇਖਦੇ ਹੋ ਚੋਣਾਂ ਨੂੰ? ਡਾਕਟਰ ਕਸ਼ਮੀਰ ਸਿੰਘ ਸੋਹਲ ਉਹਨਾਂ ਦਾ ਦੇਹਾਂਤ ਹੁੰਦਾ, ਉਸ ਤੋਂ ਬਾਅਦ ਸੀਟ ਖਾਲੀ ਹੁੰਦੀ ਹੈ, ਤਾਂ ਹੁਣ ਵੋਟਾਂ ਪੈਣੀਆਂ ਨੇ, ਤਾਂ ਪੰਜ ਪਾਰਟੀਆਂ ਜਿਹੜੀਆਂ ਨੇ ਮੈਦਾਨ ਦੇ ਵਿੱਚ ਆ ਚੁੱਕੀਆਂ ਨੇ, ਆਪੋ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ, ਤਾਂ ਤੁਸੀਂ ਇਹਨਾਂ ਚੋਣਾਂ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
7 ਰਾਜਾਂ ਦੇ 8 ਵਿਧਾਨ ਸਭਾ ਸੀਟਾਂ ਦੇ ਉੱਪਰ ਇਲੈਕਸ਼ਨ ਲੜੀ ਜਾ ਰਹੀ ਹੈ।
ਜੀ।
ਗੱਲ ਕਰੀਏ Punjab ਦੀ, ਤਾਂ Punjab ਦੇ ਵਿੱਚ ਤਰਨ ਤਾਰਨ ਦੇ ਵਿੱਚ ਇਹ ਜਿਮਨੀ ਚੋਣ ਹੋ ਰਹੀ ਹੈ, ਕਿਉਂਕਿ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਗਿਆ ਸੀ, ਉਸ ਤੋਂ ਬਾਅਦ ਇਹ ਇਲੈਕਸ਼ਨ ਹੋ ਰਹੀ ਹੈ। ਅਗਰ ਗੱਲ ਕਰੀਏ ਆਪਾਂ Punjab ਦੀ, Punjab ਦੇ ਵਿੱਚ ਅਕਸਰ 3 ਜਾਂ 4 ਜਿਹੜੀਆਂ ਪਾਰਟੀਆਂ ਦੀ ਉਹਨਾਂ ਦੇ ਵਿੱਚ ਮੁਕਾਬਲਾ ਹੁੰਦਾ ਸੀ। ਬਹੁਤ ਮੁਕਾਬਲਾ ਜਿਹੜਾ ਹੁੰਦਾ ਸੀ ਸਿਰਫ ਕਾਂਗਰਸ ਤੇ ਅਕਾਲੀ ਦਲ ਜਾਂ ਬੀਜੇਪੀ, ਕਿਉਂਕਿ ਬੀਜੇਪੀ ਤੇ ਅਕਾਲੀ ਦਲ ਦਾ ਆਪਸ ਦੇ ਵਿੱਚ ਕੋਲੈਬੋਰੇਸ਼ਨ ਹੁੰਦੀ ਸੀ ਤਾਂ ਮੁਕਾਬਲਾ ਸਿਰਫ ਦੋ ਪਾਰਟੀਆਂ ਦੇ ਵਿੱਚ ਰਹਿ ਜਾਂਦਾ ਸੀ।
ਬਿਲਕੁਲ। ਜੀ।
ਇਸ ਵਾਰ ਜਿਹੜਾ ਸਿਨੈਰੀਓ ਉਹ ਬਦਲਿਆ ਹੋਇਆ।
ਉਹ ਬਦਲਿਆ ਹੋਇਆ।
ਪੰਜ ਜਿਹੜੀਆਂ ਪਾਰਟੀਆਂ ਉਹ ਇਸ ਸਮੇਂ ਤਰਨ ਤਾਰਨ ਦੇ ਵਿੱਚ ਆਪਣਾ ਜ਼ੋਰ ਅਜ਼ਮਾਇਸ਼ ਕਰਨਗੀਆਂ। ਨਵੀਂ ਪਾਰਟੀ ਜਿਹੜੀ ਹੈ ਵਾਰਿਸ Punjab ਦੀ ਹਨ, ਇਹਦੇ ਵਿੱਚ ਅੰਮ੍ਰਿਤਪਾਲ ਜਿਹੜੇ ਜੇਲ੍ਹ 'ਚ ਬੈਠੇ ਬੈਠੇ ਉੱਥੇ ਲੋਕ ਸਭਾ ਦੀ ਸੀਟ ਜਿੱਤ ਗਏ ਸੀ, ਇਸ ਸਮੇਂ ਉਹਨਾਂ ਦੀ ਹੀ ਪਾਰਟੀ ਵੱਲੋਂ ਇੱਕ ਨੁਮਾਇੰਦਾ ਖੜਾ ਕੀਤਾ ਗਿਆ, ਤਾਂ ਮੁਕਾਬਲਾ ਬੜਾ ਰੋਚਕ ਹੈ।
ਵਾਰਿਸ Punjab ਦੀ।
ਅਕਾਲੀ ਦਲ ਆਪਣੇ ਅਲੱਗ ਤੋਂ ਲੜ ਰਿਹਾ ਹੈ, ਕਿਉਂਕਿ ਉਹ ਪਹਿਲਾਂ ਹਮੇਸ਼ਾ ਬੀਜੇਪੀ ਨਾਲ ਲੜਦਾ ਸੀ। ਇਸ ਵਾਰੀ ਬੀਜੇਪੀ ਇਕੱਲੀ ਆਪਣੇ ਦਮ ਤੇ ਲੜਨ ਦੀ ਕੋਸ਼ਿਸ਼ ਕਰ ਰਹੀ ਹੈ।
ਬਿਲਕੁਲ
ਕਾਂਗਰਸ ਵੀ ਆਪਣਾ ਪੂਰਾ ਠੋਕ ਕੇ ਦਾਅਵਾ ਕਰ ਰਹੀ ਹੈ ਕਿ ਇਹ ਸੀਟ ਅਸੀਂ ਜਿੱਤਾਂਗੇ। ਆਮ ਆਦਮੀ ਪਾਰਟੀ ਦੀ ਪਹਿਲਾਂ ਇਹ ਸੀਟ ਸੀ, ਤਾਂ ਆਮ ਆਦਮੀ ਪਾਰਟੀ ਦਾ ਇੱਕ ਵਕਾਰ ਬਣਿਆ ਹੋਇਆ ਵੀ ਇਹ ਸੀਟ ਅਸੀਂ ਵਾਪਸ ਲਈਏ, ਕਿਉਂਕਿ ਅਕਸਰ ਦੇਖਣ ਨੂੰ ਮਿਲਿਆ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਜਿੰਨਾ ਜਿਹੜੀ ਸੱਤਾ ਦੇ ਵਿੱਚ ਹੁੰਦੀ ਹੈ, ਜੇ ਜਿਮਨੀ ਚੋਣ ਹੁੰਦੀ ਹੈ ਤਾਂ ਹਮੇਸ਼ਾ ਪਲੜਾ ਉਹਨਾਂ ਦੀ ਵੱਲ ਹੀ ਗਿਰਦਾ।
ਜੀ, ਬਿਲਕੁਲ। ਆਮ ਆਦਮੀ ਪਾਰਟੀ ਦੇ ਲਈ ਇਹ ਵੀ ਕਹਿ ਸਕਦੇ ਹਾਂ ਕਿ ਇਹ ਸੀਟ ਮੁੱਛ ਦਾ ਸਵਾਲ ਹੈ, ਉਹਨਾਂ ਦੇ ਲਈ ਜਿੱਤਣਾ ਤੇ ਉਹਨਾਂ ਨੇ ਆਪਣਾ ਜ਼ੋਰ ਪੂਰਾ ਲਾਣਾ ਹੈ ਜਿੱਤ ਦੇ ਵਿੱਚ।
ਬਿਲਕੁਲ
ਤਾਂ ਦੱਸ ਦਿੰਦੇ ਦਰਸ਼ਕਾਂ ਨੂੰ ਕਿ ਆਪ ਦੇ ਵੱਲੋਂ ਹਰਮੀਤ ਸਿੰਘ ਸੰਧੂ ਨੂੰ ਜੋ ਹੈ ਕਿ ਉਮੀਦਵਾਰ ਐਲਾਨਿਆ ਗਿਆ, ਉੱਥੇ ਕਾਂਗਰਸ ਦੇ ਵੱਲੋਂ ਕਰਨਬੀਰ ਸਿੰਘ ਬੁਰਜ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੁਖਵਿੰਦਰ ਕੌਰ ਰੰਧਾਵਾ ਹੋਣਾ ਨੂੰ ਤੇ ਬੀਜੇਪੀ ਦੇ ਵੱਲੋਂ ਹਰਜੀਤ ਸਿੰਘ ਸੰਧੂ ਨੂੰ। ਤੇ ਗੱਲ ਵਾਰਿਸ Punjab ਦੀ ਵੀ ਕਰਾਂਗੇ, ਉਹਨਾਂ ਦੇ ਵੱਲੋਂ ਸੰਦੀਪ ਸੰਨੀ ਦੇ ਭਰਾ ਮਨਦੀਪ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਤਾਂ ਉਹਨਾਂ ਦੇ ਉੱਤੇ ਗੱਲ ਕਰਨੀ ਜ਼ਰੂਰ ਬਣਦੀ ਹੈ। ਸੰਦੀਪ ਸੰਨੀ ਜੋ ਨੇ ਇਸ ਸਮੇਂ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਭਰਾ ਨੂੰ ਜਿਹੜਾ ਕਿ ਮਨਦੀਪ ਸਿੰਘ ਨੂੰ ਕੱਲ ਬੀਤੇ ਦਿਨੀ ਉਹਨਾਂ ਦੇ ਅੰਮ੍ਰਿਤਪਾਲ ਸਿੰਘ ਹੋਣਾ ਦੇ ਪਿਤਾ ਤਰਸੇਮ ਸਿੰਘ ਹੋਣਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਅਸੀਂ ਵਿਚਾਰ ਵਟਾਂਦਰਾ ਕਰ ਰਹੇ ਸੀਗੇ ਕਿ ਅਸੀਂ ਸੰਦੀਪ ਸੰਨੀ ਨੂੰ ਹੀ ਚੋਣਾਂ ਲੜਵਾਈਏ, ਪਰ ਉਹਨੇ ਕਿਹਾ ਕਿ ਮੈਂ ਜੇਲ੍ਹ ਦੇ ਵਿੱਚ ਬੈਠਾ ਲੋਕਾਂ ਦੀ ਸੇਵਾ ਨਹੀਂ ਕਰ ਪਾਊਂਗਾ, ਮੇਰੇ ਭਰਾ ਨੂੰ ਚੋਣ ਮੈਦਾਨ 'ਚ ਉਤਾਰੋ।
ਬਿਲਕੁਲ ਬਿਲਕੁਲ ਬਿਲਕੁਲ।
ਕਿਵੇਂ ਦੇਖਦੇ ਹੋ?
ਦੇਖੋ, ਅਗਰ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਨੇ ਜਿਹੜਾ ਕੈਂਡੀਡੇਟ ਚੁਣਿਆ ਉਹ ਪਹਿਲਾਂ ਅਕਾਲੀ ਦਲ ਦਾ ਸੀਗਾ।
ਜੀ
ਅਕਾਲੀ ਦਲ ਛੱਡ ਕੇ ਉਹ ਆਮ ਆਦਮੀ ਪਾਰਟੀ ਜੁਆਇਨ ਕੀਤਾ। ਸੀਐਮ ਭਗਵੰਤ ਮਾਨ ਨੇ ਸ਼ੁੱਕਰਵਾਰ ਨੂੰ ਹੀ ਉਸ ਨੂੰ ਜੁਆਇਨ ਕਰਾ ਕੇ ਉਸ ਨੂੰ ਟਿਕਟ ਅਨਾਉਂਸ ਕਰ ਦਿੱਤੀ।
ਬਿਲਕੁਲ
ਸੋ ਜਿਹੜਾ ਅਕਾਲੀ ਦਲ ਦੀ ਗੱਲ ਹੈ ਤਾਂ ਅਕਾਲੀ ਦਲ ਦੇ ਵੱਲੋਂ ਵੀ ਪ੍ਰਿੰਸੀਪਲ ਮੈਡਮ ਲੜ ਰਹੀ ਹੈ, ਕਾਂਗਰਸ ਵੱਲੋਂ ਵੀ ਜਿਹੜੇ ਲੜ ਰਹੇ, ਬੁਰਜ ਸਾਹਿਬ ਲੜ ਰਹੇ ਆ, ਉਹ ਪਹਿਲਾਂ ਕਿਸਾਨ ਯੂਨੀਅਨ ਦੇ ਵਾਈਸ ਪ੍ਰੈਜ਼ੀਡੈਂਟ ਰਹੇ ਨੇ।
ਬਿਲਕੁਲ
ਸੋ ਜਿਹੜੇ ਬੀਜੇਪੀ ਤੋਂ ਲੜ ਰਹੇ ਆ ਉਹ ਪਹਿਲਾਂ ਅਕਾਲੀ ਦਲ ਦੇ ਵਿੱਚ ਸੀ।
ਜੀ
ਸੋ ਇਸ ਸਮੇਂ ਨਾ ਬੜਾ ਖਿਚੜੀ ਬਣੀ ਹੋਈ ਹੈ, ਕੋਈ ਨਹੀਂ ਕੁਝ ਕਹਿ ਸਕਦਾ ਵੀ ਕਿਹੜਾ ਕਿੱਥੋਂ ਹੈ, ਕਿਉਂਕਿ ਪਹਿਲਾਂ ਹੁੰਦੀਆਂ ਸੀਗੀਆਂ ਵੀ ਜਿਹੜੀ ਇੱਕ ਪਾਰਟੀ ਦਾ ਹੋ ਗਿਆ ਉਹ ਸਾਰੀ ਉਮਰ ਉਸੇ ਪਾਰਟੀ ਦੇ ਨਾਲ ਜਿੰਦਾ ਸੀ, ਉਸੇ ਪਾਰਟੀ ਨਾਲ ਮਰਦਾ ਸੀ।
ਬਿਲਕੁਲ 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 ਬਿਲਕੁਲ।
ਹੁਣ ਤਾਂ ਡੱਡੂ ਛੜੱਪੇ ਵਾਲਾ ਕੰਮ ਹੈ, ਇਹ ਪਾਰਟੀ ਛੱਡ ਕੇ ਦੂਜੀ ਪਾਰਟੀ, ਇਹ ਦੂਜੀ ਪਾਰਟੀ।
ਦੂਜੀ ਪਾਰਟੀ 'ਚ।
ਇਸ ਸਮੇਂ ਸੱਤਾ ਹਥਿਆਰ ਵਾਲਾ ਕੰਮ ਹੈ। ਹੁਣ ਅਗਰ ਗੱਲ ਕਰੀਏ ਇਸ ਚੋਣ, ਜਿਮਨੀ ਚੋਣ ਨੂੰ, ਇਹ ਮੰਨਿਆ ਜਾ ਰਿਹਾ ਹੈ ਇਹ ਰਸਤਾ 2027 ਨੂੰ ਜਾਏਗਾ।
ਜਿਹੜੀ ਪਾਰਟੀ ਇਸ ਦੇ ਵਿੱਚ ਜਿੱਤੇਗੀ, ਹੋ ਸਕਦਾ ਹੈ ਕਿ 2027 ਦੇ ਵਿੱਚ ਉਹ ਆਪਣੀ ਸਰਕਾਰ ਬਣਾਉਣ ਦੇ ਕਾਮਯਾਬ ਹੋਵੇ। ਸੋ ਆਮ ਆਦਮੀ ਪਾਰਟੀ ਦਾ ਬਿਲਕੁਲ ਮੁੱਛ ਦਾ ਸਵਾਲ ਬਣਿਆ ਹੈ, ਕਿਉਂਕਿ ਪਹਿਲਾਂ ਵੀ ਜਿਹੜੇ ਕਸ਼ਮੀਰ ਸਿੰਘ ਸੋਹਲ ਸੀ, ਉਹ ਆਮ ਆਦਮੀ ਪਾਰਟੀ ਵੱਲੋਂ ਹੀ ਸੀਗੇ। ਹੁਣ ਉਹਨਾਂ ਦੀ ਡੈਥ ਤੋਂ ਬਾਅਦ ਉਹਨਾਂ ਨੇ ਬੜਾ ਵੱਡਾ ਪੱਤਾ ਖੇਲਿਆ, ਅਕਾਲੀ ਦਲ ਦਾ ਬੰਦਾ ਤੋੜ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰਾਇਆ ਤੇ ਉਹ ਕੋਸ਼ਿਸ਼ ਕਰਨਗੇ ਵੀ ਇਹ ਅਸੀਂ ਸੀਟ ਦੁਬਾਰਾ ਜਿੱਤੀਏ ਤੇ 2027 ਦਾ ਰਸਤਾ ਪੱਧਰ ਕਰੀਏ।
ਜੀ, ਬੜਾ ਰੁਝਾਨ ਇਹਨਾਂ ਵੋਟਾਂ ਦੇ ਵਿੱਚ ਪੰਜਾਬੀਆਂ ਦਾ ਹੈਗਾ, ਕਿਉਂਕਿ 5 ਪਾਰਟੀਆਂ ਮੈਦਾਨ ਦੇ ਵਿੱਚ ਉਤਰ ਚੁੱਕੀਆਂ ਨੇ। ਹਾਂ, 5 ਪਾਰਟੀਆਂ ਮੈਦਾਨ ਦੇ ਵਿੱਚ ਉਤਰ ਚੁੱਕੀਆਂ ਨੇ ਤੇ ਪੂਰੀ ਤਿਆਰੀਆਂ ਦੇ ਵਿੱਚ ਨੇ। ਤੇ ਕਿਵੇਂ ਤਿਆਰੀਆਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਕੀ ਕੀ ਵਾਅਦੇ ਹੋ ਸਕਦੇ ਨੇ ਲੋਕਾਂ ਦੇ ਨਾਲ ਤਰਨ ਤਾਰਨ ਦੇ?
ਦੀ ਅਗਰ ਗੱਲ ਕਰੀਏ ਤਾਂ ਤਰਨ ਤਾਰਨ ਦੇ ਵਿੱਚ ਅੰਮ੍ਰਿਤਪਾਲ ਦੀ ਜਿੱਤ ਨੇ ਇਹ ਸਾਬਤ ਕਰਤਾ ਹੈ ਕਿ ਜਿੰਨੇ ਵੀ ਸਿੱਖ ਦਿਮਾਗ ਦੇ ਬੰਦੇ ਨੇ ਜਾਂ ਜਿਹੜੇ ਜਿਨ੍ਹਾਂ ਦੀ ਕੱਟੜਤਾ, ਜਿਹੜੇ ਸਿੱਖਾਂ ਨੂੰ ਮੰਨਦੇ ਨੇ ਜਾਂ ਉਹ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਕਿਸੇ ਪਾਰਟੀ ਤੇ ਵਿਸ਼ਵਾਸ ਨਹੀਂ ਕਰਦੇ, ਅਸੀਂ ਜਿਹੜਾ ਸਾਡਾ ਬੰਦਾ ਜਿੱਤੇਗਾ ਜਾਂ ਉਹ ਸਿੱਖ ਹੋਣਾ ਚਾਹੀਦਾ, ਸਰਦਾਰ ਹੋਣਾ ਚਾਹੀਦਾ, ਜਿਸ ਨੂੰ ਲੈ ਕੇ ਵਾਰਿਸ Punjab ਨੇ ਇੱਕ ਇਹੋ ਜਿਹਾ ਨੁਮਾਇੰਦਾ ਖੜਾ ਕੀਤਾ ਹੈ ਜਿਹੜਾ ਸਿੱਖੀ ਦੇ ਨਾਲ ਜੁੜਿਆ ਹੋਇਆ ਹੈ। ਗੱਲ ਕਰੀਏ ਅਕਾਲੀ ਦਲ ਦੀ ਤਾਂ ਅਕਾਲੀ ਦਲ ਜ਼ੀਰੋ ਹੋ ਚੁੱਕਿਆ ਸੀ ਪਿਛਲੇ 3-4 ਸਾਲਾਂ ਦੇ ਵਿੱਚ। ਉਹ ਆਪਣੀ ਦੁਬਾਰੋਂ ਹੌਲੀ ਹੌਲੀ ਵਕਾਰ ਇਕੱਠੀ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਪਹਿਲੀ ਵਾਰ ਹੋਇਆ ਕਿ ਅਕਾਲੀ ਦਲ ਆਪਣੇ ਦਮ ਤੇ ਬੀਜੇਪੀ ਦੇ ਬਿਨਾਂ ਸਾਥ ਤੋਂ ਉਹ ਲੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਇਹੀ ਗੱਲ ਬੀਜੇਪੀ ਦੀ ਹੈ। ਬੀਜੇਪੀ ਨੇ ਪਹਿਲੀ ਵਾਰ ਅਕਾਲੀ ਦਲ ਦੇ ਨਾਲ ਗਠਬੰਧਨ ਤੋੜ ਕੇ ਪਹਿਲੀ ਵਾਰ ਇਲੈਕਸ਼ਨ ਇਕੱਲੇ ਲੜਨ ਦਾ ਫੈਸਲਾ ਕੀਤਾ। ਸੋ ਮੁਕਾਬਲਾ ਦੋ ਤਰਫਾ ਨਹੀਂ, ਤਿੰਨ ਤਰਫਾ ਨਹੀਂ, ਚਾਰ ਤਰਫਾ ਨਹੀਂ, ਪੰਜ ਤਰਫਾ ਮੁਕਾਬਲਾ ਹੋ ਗਿਆ, ਕਿਉਂਕਿ ਸਾਰੇ ਕਹਿੰਦੇ ਆ ਵੀ ਅਸੀਂ ਇੱਥੋਂ ਜਿੱਤਾਂਗੇ। ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦਾ ਬਿਲਕੁਲ ਮੁੱਛ ਦਾ ਸਵਾਲ ਹੈ, ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਤਾਂ ਪੂਰੀ ਕੋਸ਼ਿਸ਼ ਕਰੇਗੀ ਇਹ ਸੀਟ ਸਾਡੇ ਦੇ ਹੱਥ ਨਾ ਜਾਵੇ, ਕਿਉਂਕਿ 2027 ਦਾ ਕਿ Punjab ਦੇ ਵਿੱਚ ਹੁਣ ਹੜ੍ਹ ਆਏ ਸੀ, ਜਿਸ ਕਰਕੇ ਕਾਫੀ ਜਿਹੜੀਆਂ ਇਹ ਜਿਹੀਆਂ ਲੋਕਾਂ ਦੀਆਂ ਤਕਲੀਫਾਂ ਹੈ ਜਿਹੜੀਆਂ ਸਰਕਾਰ ਹਜੇ ਦੂਰ ਨਹੀਂ ਕਰ ਪਾਈ, ਪਰ ਸਰਕਾਰ ਕੋਸ਼ਿਸ਼ ਕਰ ਰਹੀ ਵੀ ਉਹਨਾਂ ਨੂੰ ਦੂਰ ਕਰ ਪਾਏ, ਕਿਉਂਕਿ ਜਿੰਨਾ ਵੀ ਸਰਹੱਦੀ ਏਰੀਆ ਉੱਥੇ ਇੱਥੇ ਹੜ੍ਹ ਆਏ ਨੇ ਤਾਂ ਤਰਨ ਤਾਰਨ ਵੀ ਉਹਨਾਂ ਦੇ ਵਿੱਚੋਂ ਇੱਕ ਹੈ। ਸੋ ਆਮ ਆਦਮੀ ਪਾਰਟੀ ਕੋਸ਼ਿਸ਼ ਕਰੇਗੀ ਵੀ ਲੋਕਾਂ ਨਾਲ ਜਿਹੜੇ ਵਾਅਦੇ ਅਸੀਂ ਕੀਤੇ ਆ ਉਹ ਅਸੀਂ ਪੂਰੇ ਕਰੀਏ, ਕਿਉਂਕਿ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਈ ਇਹੋ ਜਿਹੇ ਵਾਅਦੇ ਕੀਤੇ ਸੀ ਜਿਹੜੇ ਕੀ ਕਰਕੇ ਉਹਨਾਂ ਨੇ ਪੂਰੇ ਕੀਤੇ ਆ। ਸਿਰਫ ਇੱਕ ਵਾਅਦਾ ਮੈਨੂੰ ਲੱਗਦਾ ਉਹਨਾਂ ਦਾ ਰਹਿ ਗਿਆ, ਜਿਹੜਾ ਕਿ ਮਹਿਲਾਵਾਂ ਨੂੰ ਉਹਨਾਂ ਨੇ 1000 ਰੁਪਏ ਹਜੇ ਨਹੀਂ ਦਿੱਤਾ, ਪਰ ਸੀਐਮ ਨੇ ਉਹ ਵੀ ਡਿਕਲੇਅਰ ਕਰਤਾ ਵੀ ਅਸੀਂ ਮਾਰਚ ਤੱਕ ਅਸੀਂ ਉਹ ਵੀ ਦੇ ਦਾਂਗੇ। ਤਾਂ ਆਮ ਆਦਮੀ ਪਾਰਟੀ ਤਾਂ ਪੂਰੀ ਕੋਸ਼ਿਸ਼ ਕਰੇਗੀ ਵੀ ਅਸੀਂ ਇਹ ਸੀਟ ਲਈਏ। ਕਾਂਗਰਸ, ਲੋਕਾਂ ਦਾ ਇਹ ਕਹਿਣਾ ਹੈ ਵੀ ਕਾਂਗਰਸ ਆਉਣ ਵਾਲੀ ਸਰਕਾਰ ਹੁਣ ਕਾਂਗਰਸ ਦੀ ਬਣ ਸਕਦੀ ਹੈ, ਕਿਉਂਕਿ ਬੜੀ ਦੇਰ ਲੰਬੇ ਸਮੇਂ ਤੋਂ ਕਾਂਗਰਸ ਦੇ ਜਿਹੜੇ ਵਰਕਰ ਨੇ ਉਹ ਕੋਸ਼ਿਸ਼ ਕਰ ਰਹੇ ਨੇ ਵੀ ਸਰਕਾਰ ਸਾਡੀ ਆਵੇ। ਅਕਾਲੀ ਦਲ ਜ਼ੀਰੋ ਹੋਣ ਤੋਂ ਬਾਅਦ ਹੌਲੀ ਹੌਲੀ ਰਿਵਾਈਵ ਕਰ ਰਿਹਾ, ਕਿਉਂਕਿ ਹੜ੍ਹਾਂ ਦੇ ਵਿੱਚ ਸੁਖਬੀਰ ਬਾਦਲ ਨੇ ਬਹੁਤ ਲੋਕਾਂ ਦੀ ਮਦਦ ਕੀਤੀ, ਲੋਕਾਂ ਨੇ ਲੱਗਿਆ ਵੀ ਹਾਂ ਬਿਲਕੁਲ, ਲੋਕਾਂ ਨੂੰ ਲੱਗਿਆ ਕਿ ਅਕਾਲੀ ਦਲ ਹੀ ਸਾਡਾ ਵਜੂਦ ਹੈ, ਪਰ ਅਕਾਲੀ ਦਲ ਵੀ ਦੋ ਦੋ ਹਿੱਸੇ ਬਣੇ ਹੋਏ ਨੇ।
ਬਿਲਕੁਲ।
ਅਕਾਲੀ ਦਲ ਇੱਕ ਪਹਿਲਾਂ ਇੱਕ ਸੀ, ਹੁਣ ਦੋ ਦੋ ਹੋ ਗਏ। ਸੋ ਰਾਹ ਕਿਸੇ ਦੀ ਵੀ ਸੌਖੀ ਨਹੀਂ ਹੈ, ਕੋਈ ਵੀ ਇਹ ਜਿਹਾ ਪ੍ਰੈਡਿਕਸ਼ਨ ਨਹੀਂ ਕਰ ਸਕਦਾ ਵੀ ਕੌਣ ਜਿੱਤੇਗਾ। ਹਾਲਾਂਕਿ ਪੱਲੜਾ ਹਮੇਸ਼ਾ ਸਰਕਾਰਾਂ ਦਾ ਹੀ ਭਾਰੀ ਰਹਿੰਦਾ, ਪਰ ਜਿਹੜਾ ਹੁਣ ਮੁਕਾਬਲਾ ਤਰਨ ਤਾਰਨ 'ਚ ਦੇਖਣ ਮਿਲੇਗਾ, ਇਹੀ 2027 ਦੇ ਵਿੱਚ ਅੱਗੇ ਜਾ ਕੇ ਕੰਮ ਆਏਗਾ।
ਬਿਲਕੁਲ। ਹੜ੍ਹਾਂ ਦੀ ਗੱਲ ਤੁਸੀਂ ਕੀਤੀ ਤਾਂ ਹੜ੍ਹਾਂ ਦੇ ਕਾਰਨ ਤਰਨ ਤਾਰਨ ਵੀ ਇੱਕ ਅਜਿਹਾ ਥਾਂ ਸੀਗੀ ਕਿ ਜਿੱਥੇ ਬੜਾ ਨੁਕਸਾਨ ਹੋਇਆ, ਲੋਕ ਘਰਾਂ ਤੋਂ ਬੇਘਰ ਹੋ ਗਏ।
ਬਿਲਕੁਲ, ਬਹੁਤ ਨੁਕਸਾਨ ਹੈ।
ਤਾਂ ਹੁਣ ਜਿਹੜੀਆਂ ਸਰਕਾਰਾਂ ਉਤਰੀਆਂ ਨੇ, ਹੁਣ ਜਿਹੜੇ ਕਿ ਉਮੀਦਵਾਰਾਂ ਦਾ ਐਲਾਨ ਕੀਤਾ ਹੈ ਸਰਕਾਰਾਂ ਦੇ ਵੱਲੋਂ, ਤਾਂ ਹੋ ਸਕਦਾ ਹੈ ਕਿ ਲੋਕਾਂ ਦੇ ਨਾਲ ਹੁਣ ਉਹ ਵਾਅਦੇ ਕਰਨ ਤੇ ਲੋਕਾਂ ਦੇ ਘਰ ਜਿਹੜੇ ਬਣਵਾ ਦੇਣ, ਲੋਕਾਂ ਦੇ ਹੱਥ ਫੜਨ ਕਿ ਜਿਹੜੇ ਲੋਕ ਕਾਫੀ ਜ਼ਿਆਦਾ ਹੜ੍ਹਾਂ ਦੀ ਮਾਰ ਜਿਨ੍ਹਾਂ ਨੂੰ ਵੱਜੀ, ਅਜਿਹਾ ਕੁਝ ਹੋ ਸਕਦਾ ਹੈ।
ਬਿਲਕੁਲ। ਕਰੁਣਾ ਜੀ, ਅਗਰ ਆਪਾਂ ਪੜ੍ਹੇ ਲਿਖੇ ਦੀ ਗੱਲ ਕਰੀਏ, ਬੁੱਧੀਜੀਵੀ ਦੀ ਗੱਲ ਕਰੀਏ, ਤਾਂ ਹਮੇਸ਼ਾ ਲੋਕਾਂ ਨੂੰ ਉਹੀ ਨੁਮਾਇੰਦਾ ਚੁਣਨਾ ਚਾਹੀਦਾ ਹੈ ਜਿਹੜਾ ਕਿ ਉਹਨਾਂ ਦੇ ਕੰਮ ਕਰਾ ਸਕੇ।
ਬਿਲਕੁਲ ਇਹ
ਸਰਕਾਰ ਇਸ ਸਮੇਂ ਆਮ ਆਦਮੀ ਪਾਰਟੀ ਦੀ ਹੈ, 1.5 ਸਾਲ ਰਹਿ ਗਿਆ। ਅਗਰ ਤੁਸੀਂ ਕੋਈ ਦੂਜਾ ਵੀ ਬੰਦਾ ਚੁਣ ਲੈਂਦੇ ਹੋ, ਉਹ ਸਰਕਾਰ ਦੇ ਵਿੱਚ ਨਹੀਂ ਹੈ, ਪਰ ਤੁਹਾਡੇ ਕੰਮ ਉਵੇਂ ਦੇ ਉਵੇਂ ਪੈਂਡਿੰਗ ਰਹਿ ਜਾਣਗੇ। ਇਹ ਮੇਰਾ ਇੱਕ ਪ੍ਰੈਡਿਕਸ਼ਨ ਹੈ, ਮੈਂ ਕਿਸੇ ਦਾ ਪੱਖ ਨਹੀਂ ਲੈਂਦਾ, ਕਿਸੇ ਸਰਕਾਰ ਦਾ ਪੱਖ ਨਹੀਂ ਲੈਂਦਾ, ਪਰ ਮੈਂ ਪੜ੍ਹੇ ਲਿਖੇ ਐਜ਼ ਅਗਰ ਮੈਂ ਵੋਟਰ ਹੋਵਾਂ ਤਾਂ ਇੱਕ ਸੂਝਵਾਨ ਦੇ ਨਾਤੇ ਮੈਂ ਇਹ ਚਾਹਾਂਗਾ ਵੀ ਮੈਂ ਉਸ ਬੰਦੇ ਦੇ ਹੱਥ 'ਚ ਆਪਣੀ ਕਮਾਨ ਦੇਵਾਂ ਜਿਹੜਾ ਬੰਦਾ ਕੰਮ ਕਰਾਉਣ ਦੇ ਕਾਬਿਲ ਹੋਵੇ।
ਜੀ ਬਿਲਕੁਲ ਬਿਲਕੁਲ
ਜਿਹੜਾ ਬੰਦਾ ਸੱਤਾ 'ਚ ਨਹੀਂ ਹੈ ਜਾਂ ਜਿਸ ਬੰਦੇ ਨੂੰ ਤੁਸੀਂ ਮਿਲ ਨਹੀਂ ਸਕਦੇ, ਉਸ ਬੰਦੇ ਨੂੰ ਜਿਤਾਉਣ ਦਾ ਕੋਈ ਫਾਇਦਾ ਨਹੀਂ।
ਬਿਲਕੁਲ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਦੇ ਲਈ। ਤਾਂ ਜੋ ਦਰਸ਼ਕ ਸਾਨੂੰ ਦੇਖ ਰਹੇ ਨੇ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਜਿਵੇਂ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਜੀ ਉਹਨਾਂ ਨੇ ਦੱਸਿਆ ਹੈ ਕਿ ਵੋਟ ਉਹਨੂੰ ਪਾਓ ਜੋ ਤੁਹਾਡੀ ਮਦਦ ਕਰ ਸਕੇ ਆਉਣ ਵਾਲੇ ਸਮੇਂ ਦੇ ਵਿੱਚ ਹੀ। ਐਵੇਂ ਕਿਸੇ ਤੋਂ ਮੈਨੀਪੂਲੇਟ ਹੋ ਕੇ ਵੋਟਾਂ ਨਾ ਪਾਇਓ, ਵੋਟ ਸਿਰਫ ਉਸ ਨੂੰ ਪਾਇਓ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਸ ਨੂੰ ਤੁਸੀਂ ਦੇਖਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਮਦਦ ਕਰ ਸਕਦਾ। ਤਾਂ ਤਰਨ ਤਾਰਨ ਜ਼ਿਮਨੀ ਚੋਣਾਂ ਜਿਹੜੀਆਂ ਨੇ 11 ਨਵੰਬਰ ਨੂੰ ਹੋਣਗੀਆਂ, 14 ਨਵੰਬਰ ਨੂੰ ਨਤੀਜੇ ਸਾਡੇ ਸਭ ਦੇ ਸਾਹਮਣੇ ਹੋਣਗੇ ਕਿ ਕਿਸ ਪਾਰਟੀ ਦੇ ਸਿਰ ਤੇ ਜਿੱਤ ਦਾ ਤਾਜ ਸਜਦਾ ਹੈ। ਤਾਂ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਇਹਨਾਂ ਚੋਣਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ।